ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਆੜ੍ਹਤੀ ਐਸੋਸੀਏਸ਼ਨ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਸੂਬਾ ਪ੍ਰਧਾਨ ਵਿਜੇ ਕਾਲੜਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਡੇਰਾ ਬਾਬਾ ਨਾਨਕ ਬਲਾਕ ਦੇ ਪ੍ਰਧਾਨ ਅਸ਼ੋਕ ਕੁਮਾਰ ਦੀ ਅਗਵਾਈ 'ਚ ਹੋਈ ਇਸ ਮੀਟਿੰਗ ਵਿੱਚ ਸੱਜਣ ਸਿੰਘ ਖਲੀਲਪੁਰ, ਧਨਰਾਜ ਸਿੰਘ ਬਾਜਵਾ, ਰਜਿੰਦਰ ਨਈਅਰ ਸਮੇਤ ਹੋਰ ਕਈ ਆੜ੍ਹਤੀਆਂ ਨੇ ਵਿਸ਼ੇਸ਼ ਤੌਰ ਤੇ ਹਿੱਸਾ ਲਿਆ। ਇਸ ਮੌਕੇ ਸੂਬਾ ਪ੍ਰਧਾਨ ਵਿਜੇ ਕਾਲੜਾ ਵੱਲੋਂ ਆੜ੍ਹਤੀਆਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਗਈਆਂ।
ਮੈਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦਾ Punjab ਦੇ ਪ੍ਰਧਾਨ ਹੋਣ ਦੇ ਨਾਤੇ ਵਿਜੇ ਕਾਲੜਾ, ਅਸੀਂ ਇਹ ਫੈਸਲਾ ਕੀਤਾ ਸੀ 4 ਤਰੀਕ ਨੂੰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ Punjab ਜੀ ਨਾਲ ਅਸੀਂ ਮੀਟਿੰਗ ਕੀਤੀ ਸੀ। ਉੱਥੇ ਸਾਨੂੰ ਆੜ੍ਹਤੀਆਂ ਨੇ ਦੱਸਿਆ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਬਹੁਤ ਮਾੜੀ ਹਾਲਤ ਹੋਈ ਪਈ ਆੜ੍ਹਤੀਆਂ ਦੀ। ਉਹਦੇ ਵਾਸਤੇ ਅਸੀਂ ਫੈਸਲਾ ਕਰ ਲਿਆ ਵੀ ਸਾਰੇ Punjab ਦੇ ਆੜ੍ਹਤੀਆਂ ਕੋਲ ਜਾਈਏ। ਉਹਦੇ ਇਵਜ਼ ਦੇ ਵਿੱਚ ਅਸੀਂ ਤਰਨਤਾਰਨ ਡਿਸਟ੍ਰਿਕਟ ਦੇ ਹਰੀਕੇ ਤੋਂ ਸ਼ੁਰੂ ਕਰਕੇ ਤੇ ਅੱਜ ਇਹਨਾਂ ਦੇ ਕੋਲ ਗੁਰਦਾਸਪੁਰ ਡਿਸਟ੍ਰਿਕਟ 'ਚ ਆਏ ਹਾਂ। ਸਾਡਾ ਮਕਸਦ ਹੈ ਕਿ ਜਿਨ੍ਹਾਂ ਸ਼ੈਲਰਾਂ ਵਾਲਿਆਂ ਨੇ ਆੜ੍ਹਤੀਆਂ ਦੇ ਪੈਸੇ ਰੋਕ ਰੱਖੇ ਆ, ਜੇ ਘਾਟਾ ਪਿਆ ਤੇ ਉਹ ਸਹਿਨ ਕਰਨ, ਸਾਡਾ ਕੋਈ ਉਹਨਾਂ ਨਾਲ ਸਰੋਕਾਰ ਨਹੀਂ। ਅਸੀਂ ਉਹਨਾਂ ਨੂੰ 31 ਅਗਸਤ ਤੱਕ ਦਾ ਟਾਈਮ ਦਿੱਤਾ ਕਿ ਜੇ 31 ਅਗਸਤ ਤੱਕ ਸਾਡੇ ਪੈਸੇ ਨਾ ਦਿੱਤੇ, ਅਸੀਂ Punjab ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕੀਤੀ ਉਸ ਦਿਨ 4 ਜੁਲਾਈ ਦੀ ਮੀਟਿੰਗ 'ਚ ਵੀ ਉਹਨਾਂ ਸ਼ੈਲਰਾਂ ਤੋਂ ਪੈਸੇ ਦਿਵਾਉਣ ਵਾਸਤੇ ਉਹਨਾਂ ਦੇ ਲਾਇਸੈਂਸ ਮੁਅੱਤਲ ਕਰਾਏ ਜਾਣ, ਉਹਨਾਂ ਦੇ ਜਿਹੜੇ ਆ ਕਨੈਕਸ਼ਨ ਕਟਾਏ ਜਾਣ, ਉਹਨਾਂ ਦੀ ਅਲਾਟਮੈਂਟ ਬੰਦ ਕਰਾਈ ਜਾਵੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਰੈਵਨਿਊ ਡਿਪਾਰਟਮੈਂਟ ਤੋਂ ਲੈ ਕੇ ਉਹ ਵਿਕਵਾ ਕੇ ਸਾਡੇ ਪੈਸੇ ਦਵਾਏ ਜਾਣ, ਕਿਉਂਕਿ ਕਿਸਾਨਾਂ ਦੇ ਪੈਸੇ ਆ, ਇਹ ਆੜ੍ਹਤੀਆਂ ਦੇ ਪੈਸੇ ਨਹੀਂ, ਕਿਸਾਨਾਂ ਦੇ ਪੈਸੇ, ਕਿਸਾਨਾਂ ਦੀ ਫਸਲ ਦੇ ਪੈਸੇ ਆ, ਕਿਸਾਨਾਂ ਨੂੰ ਪੈਸੇ ਹੀ ਦੇ ਚੁੱਕੇ ਆ। ਦੂਜਾ, Punjab ਸਰਕਾਰ ਦੀ ਟਰੱਕ ਯੂਨੀਅਨ ਤੋੜੀਆਂ, ਉਹ ਕੁਝ ਟਰੱਕ ਯੂਨੀਅਨ ਦੇ ਲੀਡਰ ਜਿਹੜੇ ਆ ਉਹ Punjab ਦੀਆਂ ਮੰਡੀਆਂ ਜਾ ਕੇ ਆੜ੍ਹਤੀਆਂ ਨੂੰ ਪ੍ਰੈਸ਼ਰਾਈਜ਼ ਕਰਦੇ ਵੀ ਸਾਨੂੰ ਲਿਖ ਕੇ ਦੇ ਦਿਓ ਕਿ ਆੜ੍ਹਤੀਆਂ ਦਾ ਗੁਜ਼ਾਰਾ ਟਰੱਕਾਂ ਬਿਨਾਂ ਨਹੀਂ। ਉਹ ਇਹਨਾਂ ਨੂੰ ਲਾਮਬੰਦ ਕਰਨ ਵਾਸਤੇ ਆਏ ਵੀ ਸਾਈ ਨਾ ਯੂਨੀਅਨ ਤੋੜਨ ਚ ਹੈ, ਨਾ ਬੰਨਣ ਚ ਹੈ। ਇਹ ਫੈਸਲਾ ਆਪਣਾ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦਾ। ਤੇ ਅਸੀਂ ਇੱਕ Punjab ਦੀ ਮੀਟਿੰਗ 31/8 ਦੀ ਜੋ ਤਰੀਕ ਲੰਘ ਗਈ, ਤਕਰੀਬਨ ਆਪਣੇ 9ਵੇਂ ਮਹੀਨੇ ਦੇ ਪਹਿਲੇ ਹਫ਼ਤੇ ਮੀਟਿੰਗ ਕਰਾਂਗੇ, ਜਿਹਦੇ 'ਚ ਇੱਕ ਤਾਂ ਅਸੀਂ ਬਾਸਮਤੀ ਜਾਂ ਹੋਰ ਫਸਲਾਂ ਖਰੀਦਣ ਵਾਲੇ ਨੂੰ ਡਿਊ ਡੇਟ ਜਿਹੜੀ ਆ ਉਹ ਇੱਕ ਕਰਾਂਗੇ ਸਾਰੇ Punjab 'ਚ। ਤੇ ਦੂਸਰਾ, ਜਦੋਂ ਮਾਲ ਚੱਕਣਗੇ ਅਸੀਂ ਉਹਨਾਂ ਤੋਂ ਚੈੱਕ ਲੈ ਕੇ ਟਰੱਕਾਂ 'ਚ ਮਾਲ ਲਾਉਣ ਦੇਣਾ। ਅਸੀਂ ਉਧਾਰ ਫਸਲ ਨਹੀਂ ਵੇਚਣੀ, ਨਾ ਕੋਈ ਸਰਕਾਰ ਸਾਨੂੰ ਮਜਬੂਰ ਕਰਦੀ ਹੈ, ਨਾ ਸਾਨੂੰ ਕੋਈ ਕੋਰਟ ਇਹ ਗੱਲ ਕਹਿੰਦੀ ਹੈ, ਨਾ ਕੋਈ ਕਾਨੂੰਨ ਹੈ ਕਿ ਜ਼ਿਮੀਂਦਾਰ ਦੀ ਫਸਲ ਅਸੀਂ ਖੂਹ 'ਚ ਸੁੱਟ ਦਈਏ। ਇਹਨਾਂ ਵਾਸਤੇ ਲੋਕਾਂ ਨੂੰ ਦੂਜਾ ਜਿਹੜੀ Punjab ਦਾ ਆੜ੍ਹਤੀ ਐਸੋਸੀਏਸ਼ਨ ਹੈ, Punjab ਭਰ ਦੀਆਂ ਮੰਡੀਆਂ 'ਚ ਬੈਠਾ, ਉਹਨਾਂ ਨੂੰ ਲਾਮਬੰਦ ਕਰਨ ਵਾਸਤੇ ਅਸੀਂ ਹਰ ਮੰਡੀ ਦੇ ਵਿੱਚ ਆ ਕੇ।
ਇੱਥੇ ਅੱਜ ਦੀ ਮੀਟਿੰਗ ਜਿਹੜੀ ਸੀਗੀ, ਉਹ ਕਾਲੜਾ ਸਾਹਿਬ, ਵਿਜੇ ਕਾਲੜਾ ਸਾਹਿਬ ਇੱਥੇ ਪ੍ਰਧਾਨ ਹੈ Punjab ਆੜ੍ਹਤੀ ਐਸੋਸੀਏਸ਼ਨ ਵਾਲੇ ਆਏ ਸਨ। ਉਹਨਾਂ ਨੂੰ ਸੱਦਿਆ ਗਿਆ ਸੀ। ਉਹਨਾਂ ਦਾ ਧੰਨਵਾਦ ਕੀਤਾ ਵੀ ਚਲੋ ਸਾਡੇ ਇੱਕ ਛੋਟੀ ਮੰਡੀ ਆ, ਫਿਰ ਵੀ ਇੱਥੇ ਆਏ ਨੇ ਉਹ। ਉਹਨਾਂ ਨੇ ਸਾਡੇ ਮਸਲੇ ਸਨ ਕੁਛ ਕਾਫੀ ਜਿਹੜੇ ਉਹਨਾਂ ਨੇ ਸਾਡੇ ਸੁਣੇ ਨੇ। ਉਹਦੇ 'ਚ ਇਹ ਸੀਗਾ ਬਹੁਤਾ ਵੀ ਸ਼ੈਲਰ ਵਾਲਿਆਂ ਨੇ ਆੜ੍ਹਤੀਆਂ ਦੇ ਕਾਫੀ ਪੈਸੇ ਰੱਖ ਲਏ ਸੀ। ਉਹ ਮਸਲਾ ਕਿਸ ਤਰ੍ਹਾਂ ਹੱਲ ਹੋਣਾ ਵਾ, ਉਹਨਾਂ ਕੋਲ ਪੈਸੇ ਕਿਸ ਤਰ੍ਹਾਂ ਲਏ ਜਾਣੇ, ਇਹ ਡਿਸਕਸ ਕੀਤਾ। ਤੇ ਕੁਝ ਇੱਥੇ ਯੂਨੀਅਨ ਸੀਗੀ, ਟਰੱਕਾਂ ਦੀ ਯੂਨੀਅਨ ਦਾ ਮਸਲਾ ਸੀਗਾ, ਉਹ ਵੀ ਹੱਲ ਹੋਏਗਾ। ਤੇ ਡੇਰੇ ਦੀ ਮੰਡੀ ਦੇ ਹੋਰ ਛੋਟੇ ਮਸਲੇ ਸਨ, ਉਹ ਇੱਥੇ ਫੜ ਬਣਾਉਣੇ ਸਨ, ਉਹ ਮਸਲੇ ਵਾਸਤੇ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, Punjab ਟੁਡੇ।